ਮਾਈਕ ਆ ਸਕਦਾ ਤੁਹਾਡੇ ਨੇੜੇ?
ਮੇਅਰ ਸਾਹਿਬ, ਗੱਲ ਸੁਣੋ, ਅੱਜ ਕਿਹੜੀ ਸਪੈਸ਼ਲ ਮੀਟਿੰਗ ਹੈ ਜਿਹੜੀ ਆਪਾਂ ਨੂੰ ਬਾਹਰ ਕੱਢ ਰਹੇ ਹੋ?
ਅਸੀਂ ਚਲੇ ਜਾਂਗੇ।
ਏਜੰਡਾ ਇਹਨਾਂ ਨੇ ਸਾਰਾ ਛਾਪਿਆ ਆਪਣਾ, ਅਸੀਂ ਅਖਬਾਰਾਂ 'ਚ, ਸਾਰੇ ਅਖਬਾਰਾਂ 'ਚ ਆਪਣਾ ਏਜੰਡਾ ਛਾਪੇ ਨੇ। ਅੱਜ ਇਹ ਕਿਹੜੀ ਮੀਟਿੰਗ ਆ ਜੋ ਤੁਹਾਨੂੰ ਬਣ ਕੇ ਤੁਸੀਂ ਜਿਹੜੇ ਇਹਨੂੰ ਬਾਹਰ ਕੱਢ ਰਹੇ ਹੋ ਤੁਸੀਂ ਜੀ?
ਨਹੀਂ, ਅਸੀਂ ਪ੍ਰੈਸ ਕਾਨਫਰੰਸ ਵਾਸਤੇ ਨਹੀਂ ਆਏ, ਅਸੀਂ ਜਨਰਲ ਹਾਊਸ ਮੀਟਿੰਗ
ਚਾਰ ਚਾਰ ਮਹੀਨੇ।
ਜਵਾਬ ਦੋ, ਰੀਜ਼ਨ ਕੀ ਆ? ਸਾਰੇ ਐਮਸੀ ਭਰਾਵਾਂ ਨੂੰ ਬੇਨਤੀ ਹੈ, ਆਪਾਂ ਪ੍ਰੈਸ ਦੇ ਹੱਕ ਦੇ ਵਿੱਚ ਖੜੇ ਹੋ। ਸਹੀ ਗੱਲ ਹੈ। ਸਾਰੇ ਹੱਕ ਦੇ ਵਿੱਚ ਖੜੇ ਹੋ, ਸਾਰੇ ਪ੍ਰੈਸ ਦੇ ਹੱਕ ਦੇ ਵਿੱਚ ਖੜੇ ਹੋ। ਸਾਰੇ ਸਾਰੇ ਪ੍ਰੈਸ ਦੇ ਹੱਕ, ਇਹ ਸਾਰੇ ਸਹਿਮਤ ਹੈ।
ਦੇਖੋ ਜੀ, ਇਹ ਕੋਈ ਕੁਐਸਚਨ ਆਨਸਰ ਦਾ ਮੈਟਰ ਨਹੀਂ।
ਇਹਨਾਂ ਨੂੰ ਡਰ ਹੈ ਜੀ, ਕੰਮ ਕੋਈ ਹੋਇਆ ਨਹੀਂਗਾ ਵੀ ਲੋਕਾਂ ਦੇ ਲੋਕਾਂ ਦਾ ਦਬਾਅ ਚੱਲਦਾ ਜੀ।
ਡਿਕਟੇਟਰਸ਼ਿਪ ਕਰੀਏ ਨਾ, ਡਿਕਟੇਟਰਸ਼ਿਪ ਤੁਸੀਂ ਸਾਰਾ।
ਕੋਈ ਕੰਮ ਨਹੀਂ ਹੋਇਆ, ਇਹਨਾਂ ਨੂੰ ਡਰ ਸਿਰਫ ਇਹ ਹੈ ਵੀ ਇਹ ਲੋਕਾਂ ਦੇ
ਅੱਜ ਸਾਰਾ ਹਾਊਸ ਨੇ ਖੜੇ ਹੋ ਕੇ ਇਸ ਚੀਜ਼ ਦੀ ਮਤਲਬ
ਸਾਡੇ ਕੰਮ ਨਹੀਂ ਹੋਣੇ ਦੋ ਤਿੰਨ ਮਹੀਨੇ।
ਪ੍ਰੈਸ ਦੇ ਅਸੀਂ ਪ੍ਰੈਸ ਦੇ ਨਾਲ ਹੈ, ਪ੍ਰੈਸ ਦੇ ਨਾਲ ਆ। ਅਸੀਂ ਪ੍ਰੈਸ ਦੇ ਸਾਡਾ ਕੰਮ ਨਹੀਂ।
ਅਸੀਂ ਤੁਹਾਡੇ ਨਾਲ ਹੈ, ਪ੍ਰੈਸ ਦੇ ਨਾਲ ਆ ਅਸੀਂ।
ਅੱਜ ਕੋਈ ਅਲੱਗ ਤੋਂ ਕੋਈ ਮੀਟਿੰਗ ਦਾ ਦੱਸੋ ਜੀ। ਪਹਿਲਾਂ ਪਹਿਲਾਂ ਕੀ ਰੌਲਾ? ਉਦੋਂ ਤਾਂ ਤੁਸੀਂ ਪ੍ਰੈਸ ਪਿੱਛੇ ਰੌਲਾ ਪਾ ਲੈਂਦੇ ਹੁੰਦੇ ਸੀ ਸਾਰੇ। ਉਦੋਂ ਤੁਸੀਂ ਸਾਰੇ ਜਣੇ ਪ੍ਰੈਸ ਪਿੱਛੇ ਰੌਲਾ ਪਾਉਂਦੇ ਹੁੰਦੇ ਸੀ ਵੀ ਪ੍ਰੈਸ ਨਹੀਂ, ਫਿਰ ਪ੍ਰੈਸ ਤੇ ਬੈਠੂਗੀ ਜੀ, ਪ੍ਰੈਸ ਬੈਠੂਗੀ ਜੀ। ਹਾਂਜੀ, ਨਹੀਂ
ਸਾਰੇ ਔਨ ਰਿਕਾਰਡ ਦੇਖ ਲਓ ਜੀ।
ਪਿਛ- ਪਿਛਲੀਆਂ ਸਾਰੀਆਂ ਜੀ ਤੁਸੀਂ।
ਔਨ ਰਿਕਾਰਡ ਦੇਖ ਲਓ। ਇਹ ਵੀ ਆਪਣੇ ਬੰਦੇ ਜੀ, ਇਹ ਵੀ ਆਪਣੇ ਸਰ, ਇਹ ਵੀ ਜ਼ਿੰਮੇਵਾਰ ਵਿਅਕਤੀ ਸ਼ਹਿਰ ਦੇ।
ਇਹ ਕੀ ਕਰਦੇ ਜੀ ਕਹਿੰਦੇ?
ਇਹ ਵੀ ਬਰਾਬਰ ਦੇ, ਅਸੀਂ ਜ਼ਿੰਮੇਵਾਰ ਹਾਂ ਸ਼ਹਿਰ ਦੇ, ਇਹ ਵੀ ਜ਼ਿੰਮੇਵਾਰ ਨੇ।
ਪਲੀਜ਼, ਪ੍ਰੈਸ ਨੂੰ ਬੇਨਤੀ ਹੈ ਜੀ, ਕਾਰਵਾਈ ਸ਼ੁਰੂ ਕਰਨ ਦਿਓ।
ਹਾਂ, ਇੱਥੇ ਬੈਠਣ ਦਿਓ ਜੀ, ਪ੍ਰੈਸ ਨੂੰ ਬੈਠਣ ਦਿਓ।
ਕਾਨਫਰੰਸ ਰੂਮ ਦੇ ਵਿੱਚ ਵੇਟ ਕਰੋ।
ਕਿਉਂ ਕਿਉਂ ਕਾਰਵਾਈ ਕਰ- ਕਰ- ਮੇਰੀ ਗੱਲ ਸੁਣੋ, ਪ੍ਰੈਸ ਇੱਥੇ ਬੈਠੂਗੀ ਜੀ। ਹਰ ਵਾਰ ਤੁਸੀਂ ਪ੍ਰੈਸ ਦੇ ਵਿੱਚ ਰੌਲਾ ਪਾਉਂਦੇ ਹੁੰਦੇ ਸੀਗੇ। ਤੁਸੀਂ ਪਿਛਲੀਆਂ
ਆਪਾਂ ਨੂੰ ਇਹ ਡਰ ਕੀ ਹੈ? ਡਰ ਕੀ ਹੈ ਪ੍ਰੈਸ ਤੋਂ, ਐਂ ਦੱਸੋ ਪਹਿਲਾਂ ਆਪਾਂ।
ਸਰ, ਇਹ ਵੀ ਸਰ ਇਹ ਵੀ ਆਪਣੇ ਭਰਾ ਨੇ, ਜ਼ਿੰਮੇਵਾਰ ਵਿਅਕਤੀ ਨੇ ਸ਼ਹਿਰ ਦੇ।
ਤੁਸੀਂ ਤੁਸੀਂ ਪਿਛਲੀਆਂ ਪ੍ਰੋਸੀਡਿੰਗਾਂ ਕੱਢ ਲਓ ਸਾਰੀਆਂ ਆਪਣੀਆਂ।
ਸਾਰੇ ਪ੍ਰੈਸ ਮੈਂਬਰਸ ਨੂੰ ਬੇਨਤੀ ਹੈ, ਪਲੀਜ਼ ਹਾਲ ਖਾਲੀ ਕਰ ਦਿੱਤਾ ਜਾਵੇ। ठीक है जी, तो वो डिसाइड हो चुका है, तो प्लीज़ आप चले जाइए। अब इसके बारे में हम और ज़्यादा कुछ नहीं बोल सकते।
ਮੈਨੂੰ ਲੱਗਦਾ ਤੇ ਉਹ ਆ ਸਿਗਨਲ ਵਾਲੇ ਆ, ਹਨਾ? ਹਾਂ, ਬਸ ਠੀਕ ਹੈ।